ਕੱਲ ਦਾ ਜੋ ਇਨਸੀਡੈਂਟ ਹੋਇਆ ਖਨੌਰੀ ਬਾਰਡਰ ਦੇ ਉੱਤੇ ਜਾਂ ਫਿਰ ਸ਼ੰਭੂ ਬਾਰਡਰ ਦੇ ਉੱਤੇ, ਉਸ ਨੂੰ ਕਿਵੇਂ ਦੇਖਿਆ ਜਾ ਰਿਹਾ? ਜੋ ਇੱਕ ਨੌਜਵਾਨ ਬਾਈ ਸਾਲ ਦਾ ਮਹਿਜ਼ ਨੌਜਵਾਨ ਸੀਗਾ ਜਿਸ ਦੀ ਕੱਲ ਮੌਤ ਹੋ ਗਈ, ਉਸ ਇਨਸੀਡੈਂਟ ਨੂੰ ਕਿਵੇਂ ਦੇਖਦੇ ਨੇ Harinder Singh Lakhowal? ਇਹਨਾਂ ਗੱਲਬਾਤ ਕਰਦੇ ਹਾਂ। ਲੱਖੋਵਾਲ ਸਾਹਿਬ, ਪਹਿਲਾਂ ਤਾਂ ਬੜੀ ਸੰਵੇਦਨਾ ਸਾਰੇ ਪਾਸੇ ਜ਼ਾਹਿਰ ਕੀਤੀ ਜਾ ਰਹੀ ਹੈ, ਜੋ ਹੋਇਆ ਕੱਲ ਉਹ ਨਹੀਂ ਹੋਣਾ ਚਾਹੀਦਾ, ਜੋ ਜ਼ਖਮੀ ਹੋਏ ਉਹ ਵੀ ਨਹੀਂ ਹੋਣੇ ਚਾਹੀਦੇ ਸੀ, ਲੇਕਿਨ ਫਿਰ ਵੀ ਹੋਇਆ। ਪਹਿਲਾਂ ਤਾਂ ਰਵੱਈਏ ਨੂੰ ਕੇਂਦਰ ਸਰਕਾਰ ਦੇ ਨੂੰ ਕਿਵੇਂ ਦੇਖਦੇ ਹੋ ਤੇ ਅੱਜ ਦੀ ਰਣਨੀਤੀ ਕੀ ਰਹੀ?
ਬਹੁਤ ਮਾੜਾ ਹੋਇਆ। ਇੱਕ ਨੌਜਵਾਨ ਵੀਹ ਇੱਕੀ ਸਾਲ ਦਾ ਸਾਡਾ ਕੱਲ ਸਾਡਾ ਗਵਾ ਲਿਆ ਸੀ ਤੇ ਬੜੇ ਕਿਸਾਨਾਂ ਦੇ ਸੱਟਾਂ ਵੱਜੀਆਂ। ਸਾਡੀ ਸਰਜ਼ਮੀਨ ਤੇ ਆ ਕੇ ਇਹ ਅਟੈਕ ਹਰਿਆਣੇ ਨੇ ਕੀਤਾ। ਅਸੀਂ ਪੰਜਾਬ ਸਰਕਾਰ ਨੂੰ ਫੌਰਨ ਤੌਰ ਤੇ ਕਹਾਂਗੇ ਵੀ ਜਦ ਕੋਈ ਕਤਲ ਹੋ ਜਾਂਦਾ, ਤਿੰਨ ਸੌ ਦੋ ਦਾ ਪਰਚਾ ਹੋ ਜਾਂਦਾ, ਫੌਰੀ ਤੌਰ ਤੇ ਸੀਐਮ ਹਰਿਆਣੇ ਦੇ ਖਿਲਾਫ ਬਾਏ ਨੇਮ ਪਰਚਾ ਹੋਣਾ ਚਾਹੀਦਾ, ਹਰਿਆਣੇ ਦੇ ਡੀਜੀ ਦੇ ਖਿਲਾਫ ਬਾਏ ਨੇਮ ਪਰਚਾ ਹੋਣਾ ਚਾਹੀਦਾ। ਪਤਾ ਨਹੀਂ ਕਿਉਂ ਪੰਜਾਬ ਸਰਕਾਰ ਕਿਹੜੀ ਸੋਚਾਂ 'ਚ ਲੱਗੀ ਹੋਈ ਆ, ਇਹ ਪਰਚਾ ਕਰੇ। ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜਾਇਜ਼ ਮੰਗਾਂ ਨੇ, ਭਾਵੇਂ ਐਸਕੇਐਮ ਰਾਜਨੀਤਿਕ ਆ, ਭਾਵੇਂ ਐਸਕੇਐਮ ਇਹ ਆ, ਉਹ ਉਹ ਮੰਗਾਂ ਨਾਲ ਅਸੀਂ ਸਹਿਮਤ ਹਾਂ। ਕੇਂਦਰ ਸਰਕਾਰ ਫੌਰੀ ਤੌਰ ਤੇ ਮੰਗਾਂ ਇਹ ਮੰਨੇ ਸਾਡੀਆਂ। ਤੇ ਉਸ ਤੋਂ ਬਾਅਦ ਜਿਹੜੀਆਂ ਅਸੀਂ ਤਿੰਨ ਦਿਨਾਂ ਤੋਂ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਹੋਏ ਨੇ, ਭਾਜਪਾ ਦੇ ਆਗੂਆਂ ਦੇ ਘਰਾਂ ਮੂਹਰੇ ਵੀ ਬੈਠੇ ਹੋਏ ਆ, ਤੇ ਉਹਦੇ ਲਈ ਅਸੀਂ ਅੱਜ ਰਲ ਕੇ ਸਾਰੀਆਂ ਸਟੇਟਾਂ ਦੇ ਸਾਡੇ ਜਿਹੜੇ ਨੇ ਨੁਮਾਇੰਦੇ ਅੱਜ ਆਏ ਆ। ਅਸੀਂ ਅੰਦੋਲਨ ਨੂੰ ਤੇਜ਼ ਕਰਨ ਲਈ, ਇਹ ਹਿੰਸਕ ਜਿਹੜਾ ਹੋਇਆ ਉਹਨੂੰ ਅਸੀਂ ਕੰਡੈਮ ਕਰਨ ਲਈ ਅਸੀਂ ਅੱਜ ਰਲ ਮਿਲ ਕੇ ਬੈਠ ਕੇ ਅਗਲੇ ਅੰਦੋਲਨ ਦੀ ਜਿਹੜੀ ਅਸੀਂ ਸਾਢੇ ਚਾਰ ਵਜੇ ਪੀਸੀ 'ਚ ਤੁਹਾਨੂੰ ਦੱਸਾਂਗੇ।
ਸਵਾਲ ਇਹ ਨਹੀਂ ਉੱਠਦੇ ਲੱਖੋਵਾਲ ਸਾਹਿਬ ਕਿ ਇੱਧਰ ਆ ਕੇ ਪੰਜਾਬ ਵਾਲੇ ਪਾਸੇ ਆ ਕੇ ਬੁਲਟ ਚਲਾ ਦਿੱਤੀ ਜਾਂਦੀ ਹੈ, ਇੱਕ ਨੌਜਵਾਨ ਦੇ ਸਿਰ 'ਚ ਗੋਲੀ ਲੱਗ ਜਾਂਦੀ ਹੈ। ਉਹ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਕਰ ਰਹੇ ਸੀ, ਨਾ ਹੀ ਉਹਨਾਂ ਨੇ ਸੜਕਾਂ ਰੋਕੀਆਂ ਸੀ, ਕਿਸੇ ਤਰੀਕੇ ਦਾ ਕੋਈ ਇਹੋ ਜਿਹੀ ਗੱਲਬਾਤ ਅਸੀਂ ਵੀ ਸੀਗੇ ਹੋਈ ਨਹੀਂ, ਲੇਕਿਨ ਫਿਰ ਵੀ ਇਹ ਇਨਸੀਡੈਂਟ ਹੋ ਜਾਂਦਾ ਤੇ ਪੰਜਾਬ ਸਰਕਾਰ ਪੂਰੇ ਸਿਨੈਰੀਓ ਦੇ ਵਿੱਚ ਗਾਇਬ, ਨਾ ਪੁਲਿਸ ਦਾ ਕੋਈ ਨੁਮਾਇੰਦਾ ਉੱਥੇ ਦਿਖਿਆ, ਪੁਲਿਸ ਉੱਥੇ ਦਿਖੀ ਆ ਪੰਜਾਬ ਕਿ ਉਧਰੋਂ ਆ ਕੇ ਕੋਈ ਆ ਕੇ ਸਰਜੀਕਲ ਸਟ੍ਰਾਈਕ ਦੀ ਤਰ੍ਹਾਂ ਕੰਮ ਕਰ ਜਾਂਦਾ, ਕਾਂਡ ਕਰ ਜਾਂਦਾ ਤੇ ਇੱਧਰ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇਖਦੀ ਰਹਿ ਜਾਂਦੀ।
ਨਹੀਂ, ਬਹੁਤ ਮਾੜੀ ਗੱਲ ਆ, ਬਹੁਤ ਨਿੰਦਾ ਵਾਲੀ ਗੱਲ ਆ। ਤੇ ਪੰਜਾਬ ਸਰਕਾਰ ਨੂੰ ਅਸੀਂ ਇਹੀ ਕਹਿੰਦੇ ਫੌਰੀ ਐਕਸ਼ਨ ਲੈ ਕੇ ਇਹਨਾਂ ਦੇ ਪਰਚੇ ਕਰ ਦੇਣੇ ਚਾਹੀਦੇ ਆ, ਤੇ ਜਿਵੇਂ ਆਮ ਕੇਸਾਂ 'ਚ ਹੋ ਜਾਂਦੇ ਨੇ। ਤੇ ਪੰਜਾਬ ਸਰਕਾਰ ਨੂੰ ਮੂਕ ਦਰਸ਼ਕ ਵਾਂਗੂ ਬੈਠ ਕੇ ਨਹੀਂ ਦੇਖਣਾ ਚਾਹੀਦਾ। ਪੰਜਾਬ ਸਰਕਾਰ ਨੂੰ ਕਿਸਾਨਾਂ ਦੇ ਮਗਰ ਹਿੱਕ ਤੇ ਆਉਣਾ ਚਾਹੀਦਾ। ਜਿਵੇਂ ਇਹਨੇ ਕਹਿੰਦੇ ਆ ਵੀ ਕਿਸਾਨਾਂ ਦੇ ਹੱਕ 'ਚ ਅਸੀਂ ਕਿਸਾਨਾਂ ਲਈ ਲੜਾਈ ਜਿਵੇਂ ਚਾਹਣ ਅਸੀਂ ਕਿਸਾਨਾਂ ਦੇ ਵਕੀਲ ਬਣਦੇ ਆ, ਉਸੇ ਤਰ੍ਹਾਂ ਕਰਕੇ ਕਿਸਾਨਾਂ ਦੇ ਵਕੀਲ ਬਣ ਕੇ ਇਹਨਾਂ ਦੇ ਪਰਚੇ ਕਰਨੇ ਚਾਹੀਦੇ ਆ ਤੇ ਕਿਸਾਨਾਂ ਦੀ ਪੰਜਾਬ ਦਿਆਂ ਦੀ ਮਦਦ ਕਰਨੀ ਚਾਹੀਦੀ।
ਤੁਹਾਡੀ ਰਣਨੀਤੀ ਕੀ ਰਹੇਗੀ? ਕਿਉਂਕਿ ਸਵਾਲ ਬਹੁਤ ਸਾਰੇ ਉੱਠਦੇ ਆ, ਕਿਉਂਕਿ ਮਸਲਾ ਪੰਜਾਬ ਦੀ ਕਿਸਾਨੀ ਦਾ, ਪੰਜਾਬ ਦੀ ਜਵਾਨੀ ਦਾ, ਨਸਲਾਂ ਫਸਲਾਂ ਦਾ, ਕੀ ਰਣਨੀਤੀ ਰਹੇਗੀ? ਤੁਹਾਨੂੰ ਲੱਗਦਾ ਕਿ ਜਾਣਾ ਚਾਹੀਦਾ ਕਿਸਾਨੀ ਦੇ ਹਿੱਤ ਦੇ ਵਿੱਚ ਜਿਹੜੀ ਇਹ ਰਾਜਨੀਤੀ ਆ ਜਾਂ ਫਿਰ ਆਪਸ ਦੀ ਜਿਹੜੀ ਗੱਲਬਾਤ ਹੈ ਉਹਨੂੰ ਸਾਈਡ ਤੇ ਰੱਖ ਕੇ ਜਾਣਾ ਚਾਹੀਦਾ? ਤੁਸੀਂ ਮਹਿਸੂਸ ਕਰਦੇ?
ਨਹੀਂ ਨਹੀਂ ਜਾਣਾ ਨਹੀਂ, ਅਸੀਂ ਆਪਦੇ ਲੈਵਲ ਤੇ ਲੜ ਰਹੇ ਹਾਂ, ਉਹ ਆਪਦੇ ਲੈਵਲ ਤੇ, ਕਿਉਂਕਿ ਸਾਡੇ ਨਾਲ ਉਹਨਾਂ ਨੇ ਸਾਂਝੀਆਂ ਅਸੀਂ ਮੀਟਿੰਗਾਂ ਨਹੀਂ ਕਰ ਸਕੇ ਤੇ ਅਸੀਂ ਇਕੱਠੇ ਹੋ ਕੇ ਪਹਿਲਾਂ ਮੀਟਿੰਗਾਂ ਕਰਕੇ ਪ੍ਰੋਗਰਾਮ ਬਣਾਉਂਦੇ ਤਾਂ ਇਕੱਠੇ ਹੋ ਕੇ ਅਸੀਂ ਦਿੱਲੀ ਨੂੰ ਵੱਲ ਕੂਚ ਕਰਦੇ, ਇਕੱਠੇ ਸਾਰੇ ਹੋਰ ਸਟੇਟਾਂ ਨੂੰ ਵੀ ਲੈਂਦੇ। ਅੱਜ ਇੱਕ ਪੰਜਾਬ ਸਟੇਟ ਦਾ ਮਸਲਾ ਬਣ ਗਿਆ। ਸਾਨੂੰ ਹੋਰ ਸਟੇਟਾਂ ਨੂੰ ਵੀ, ਜਿਵੇਂ ਅੱਜ ਸਟੇਟਾਂ ਆਈਆਂ ਨੇ, ਇਸ ਤਰ੍ਹਾਂ ਹੀ ਇਕੱਠੇ ਕਰਕੇ ਮੀਟਿੰਗ ਕਰਕੇ ਸਾਨੂੰ ਇਹ ਦੇਸ਼ ਲੈਵਲ ਦਾ, ਕਿਉਂਕਿ ਐਮਐਸਪੀ ਸਾਰੇ ਦੇਸ਼ ਨੂੰ ਚਾਹੀਦੀ ਹੈ, ਇਕੱਲੇ ਪੰਜਾਬ ਨੂੰ ਨਹੀਂ ਚਾਹੀਦੀ, ਸਾਰੇ ਦੇਸ਼ ਲੈਵਲ ਦਾ ਇਹ ਅੰਦੋਲਨ ਬਣਾਉਣਾ ਚਾਹੀਦਾ ਸੀ।
ਅੱਛਾ, ਕੇਂਦਰ ਸਰਕਾਰ ਨੇ ਤੁਹਾਡੇ ਨਾਲ ਕੋਈ ਰਾਬਤਾ ਕੀਤਾ ਹੁਣ?
ਨਹੀਂ, ਸਾਡੇ ਨਾਲ ਕੋਈ ਰਾਬਤਾ ਨਹੀਂ।
ਅੱਛਾ, ਕੋਈ ਗੱਲਬਾਤ ਤਾਂ ਪੰਧੇਰ ਜਥੇਬੰਦੀ ਵੱਲੋਂ ਜਾਂ ਫਿਰ ਡੱਲੇਵਾਲ ਹਰਿਆਂ ਵੱਲੋਂ ਤੁਹਾਡੇ ਨਾਲ ਕੋਈ ਕਾਰਡ?
ਨਹੀਂ, ਆਹ ਦੋ ਚਾਰ ਦਿਨ ਚ ਕੋਈ ਨਹੀਂ। ਪਹਿਲਾਂ ਰਾਬਤਾ ਸਾਨੂੰ ਕਹਿੰਦੇ ਸੀ ਵੀ ਆਓ, ਅਸੀਂ ਕਿਹਾ ਸੀ ਵੀ ਐਸਕੇਐਮ ਦੀ ਅਸੀਂ ਮੀਟਿੰਗ 'ਚ ਇਕੱਠੇ ਆਵਾਂਗੇ, ਹੁਣ ਕੋਈ ਰਾਬਤਾ।
ਕੱਲ੍ਹ ਦੀ ਰਣਨੀਤੀ ਕੀ ਰਹਿਣੀ ਚਾਹੀਦੀ ਸੀ? ਕਿਉਂਕਿ ਹੁਣ ਇਹ ਕਿਹਾ ਜਾ ਰਿਹਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਦੋ ਦਿਨ ਰਵਾਂਗੇ, ਉਸ ਤੋਂ ਬਾਅਦ ਕੋਈ ਫੈਸਲਾ ਲਵਾਂਗੇ। ਤੁਹਾਨੂੰ ਲੱਗਦਾ ਕਿ ਪਹਿਲਾਂ ਹੀ ਸ਼ਾਂਤਮਈ ਰਿਹਾ ਜਾ ਸਕਦਾ ਸੀਗਾ, ਜੋ ਹੋਇਆ ਉੱਥੇ ਉਹ ਰੋਕਿਆ ਜਾ ਸਕਦਾ ਸੀ?
ਹਾਂ, ਸ਼ਾਂਤਮਈ ਢੰਗ ਨਾਲ ਹੀ ਅਸੀਂ ਅੰਦੋਲਨ ਲੜਿਆ। ਅਸੀਂ ਨਹੀਂ ਚਾਹੁੰਦੇ ਵੀ ਧੱਕਾ ਕਰਕੇ ਜਾਂ ਆਪਾਂ ਫੋਰਸਾਂ ਨਾਲ ਲੜ ਕੇ ਅੱਗੇ ਵਧੀਆ, ਅੱਗੇ ਜਾ ਕੇ ਵੀ ਕੀ ਕਰਨਾ, ਅਸੀਂ ਤਾਂ ਆਪਣੀਆਂ ਮੰਗਾਂ ਮਨਾਉਣੀਆਂ, ਸ਼ਾਂਤਮਈ ਢੰਗ ਦੇ ਨਾਲ ਹੀ ਸਾਨੂੰ ਇਹ ਪ੍ਰੋਟੈਸਟ ਕਰਨੇ।
ਲੱਗਦਾ ਕਿ ਮੰਗਾਂ ਦੀ ਗੱਲ ਪਿੱਛੇ ਰਹਿ ਗਈ, ਦਿੱਲੀ ਕੂਚ ਹੁਣ ਅੱਗੇ ਹੋ ਗਿਆ ਕਿ ਦਿੱਲੀ ਜਾਣਾ। ਮੰਗਾਂ ਐਮਐਸਪੀ ਦੀਆਂ ਜਾਂ ਫਿਰ ਦੂਜੀਆਂ ਕਰਜ਼ ਮਾਫੀ ਦੀਆਂ, ਉਹ ਮੰਗਾਂ ਕਿਤੇ ਨਾ ਕਿਤੇ ਪਿੱਛੇ ਰਹਿ ਗਈਆਂ। ਹੁਣ ਮਸਲਾ ਇਹ ਬਣਿਆ ਹੋਇਆ ਕਿ ਅਸੀਂ ਦਿੱਲੀ ਜਾਣਾ।
ਦਿੱਲੀ ਦਾ ਅਸੀਂ ਪਿਛਲੇ ਵਾਰੀ ਵੀ ਨਹੀਂ ਗਏ, ਅਸੀਂ ਤਾਂ ਬਰੂਹਾਂ ਤੇ ਹੀ ਬੈਠੇ ਰਹੇ ਹਾਂ, ਤੇ ਇਸ ਲਈ ਸਾਡੀਆਂ ਮਸਲਾ ਮੰਗਾਂ ਹੱਲ ਹੋਣੀਆਂ ਚਾਹੀਦੀਆਂ, ਸਾਨੂੰ ਦਿੱਲੀ ਜਾਣਾ ਕੋਈ ਜ਼ਰੂਰੀ ਨਹੀਂ।
ਧੰਨਵਾਦ ਜੀ। ਤਾਂ ਇਹਨੇ Harinder Singh Lakhowal ਜਿਹੜੇ ਕਿ ਸਿੱਧੇ ਤੌਰ ਤੇ ਸਵਾਲ ਚੱਕ ਰਹੇ ਨੇ ਪੰਜਾਬ ਸਰਕਾਰ ਤੇ ਵੀ ਕਿ ਪੰਜਾਬ ਸਰਕਾਰ ਦਾ ਜੋ ਰਵੱਈਆ, ਜੋ ਐਟੀਟਿਊਡ ਸੀਗਾ, ਜੋ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ ਤੇ ਇੱਧਰ ਪੰਜਾਬ ਦਾ ਇੱਕ ਨੌਜਵਾਨ ਕਿਸਾਨ, ਉਸ ਦਾ ਕਹਿ ਸਕਦੇ ਹਾਂ ਕਿ ਉਸ ਦੀ ਮੌਤ ਹੋ ਗਈ ਜਾਂ ਫਿਰ ਕਹਿ ਲਓ ਕਿ ਉਸ ਦਾ ਕਤਲ ਹੋ ਗਿਆ। ਤਾਂ ਇਹ ਤਮਾਮ ਚੀਜ਼ਾਂ ਜ਼ਰੂਰ ਹੋਈਆਂ, ਲੇਕਿਨ ਹਾਲ ਫਿਲਹਾਲ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਹਰਿਆਣਾ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਆ ਕੇ ਕਿਸ ਤਰੀਕੇ ਦੇ ਨਾਲ ਜਿਹੜੀ ਫੋਰਸ ਹੈਗੀ ਆ ਉਹ ਆ ਕੇ ਅਟੈਕ ਕਰਦੀ ਆ, ਦਵਾਈਆਂ ਤੱਕ ਚੱਕ ਲਈ ਲਈਆਂ ਜਾਂਦੀਆਂ, ਜੋ ਕਿਸਾਨਾਂ ਦੀ ਮਦਦ ਲਈ ਫਸਟ ਏਡ ਸੀਗੀ ਉਹ ਜਿਹੜੇ ਬਾਕਸ ਹੈਗੇ ਚੱਕ ਲਏ ਜਾਂਦੇ, ਤਮਾਮ ਚੀਜ਼ਾਂ ਹੋਈਆਂ, ਲੇਕਿਨ ਇਹ ਹੋਣੀਆਂ ਨਹੀਂ ਚਾਹੀਦੀਆਂ ਸੀ। ਸਾਰੇ ਪਾਸੇ ਚਰਚਾ ਜ਼ਰੂਰ ਹੋ ਰਹੀ ਹੈ, ਲੇਕਿਨ ਅੱਗੇ ਦੀ ਰਣਨੀਤੀ ਐਸਕੇਐਮ ਵੱਲੋਂ ਬਣਾਈ ਜਾ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, chandigarh.